ਅਕਾਲ ਤਖ਼ਤ ਤੋਂ ਪੰਜ ਪਿਆਰਿਆਂ ਦਾ ਵੱਡਾ ਫੈਸਲਾ ਐਲਾਨ ਕੀਤਾ ਉਹਨਾਂ ਨੇ ਤੇ ਸੇਵਾ ਲਾਈ ਹੈ ਹਰਜਿੰਦਰ ਸਿੰਘ ਧਾਮੀ ਨੂੰ। ਧਾਮੀ ਜੋੜੇ ਝਾੜੀ ਜਾਂਦਾ ਹੈ ਤੇ ਉਸ ਤੋਂ ਬਾਅਦ ਭਾਂਡੇ ਮਾਂਜੂਗਾ। ਇਹ ਫੈਸਲਾ ਕਿਉਂ, ਕਿਵੇਂ ਤੇ ਕਾਸ ਤੋਂ ਲਾਇਆ? ਹਰਜਿੰਦਰ ਸਿੰਘ ਧਾਮੀ ਨੂੰ ਗੁਰਿੰਦਰ ਸਿੰਘ ਨੇ ਫੋਨ ਕਰਿਆ ਸੀ ਪਟਿਆ ਕੋਟਕਪੂਰੇ ਤੋਂ। ਉਹਨੇ ਕਿਹਾ ਸੀ ਵੀ ਤੁਹਾਡੇ ਬਾਰੇ ਬੀਬੀ ਜੰਗੀਰ ਕੌਰ ਇਸ ਤਰ੍ਹਾਂ ਬੋਲਦੀ ਹੈ ਤੇ ਦੱਸੋ ਭਾਈ ਤੁਸੀਂ ਕੀ ਕਹਿਣਾ ਚਾਹੁੰਦੇ ਹੋ। ਅਵਰਸ਼ਨ ਲੈਂਦਾ ਸੀ ਆਪਦਿਆਂ ਨੇ, ਗੁਰਿੰਦਰ ਸਿੰਘ ਸਪੋਕਸਮੈਨ ਦਾ ਪੱਤਰਕਾਰ ਸੀ। ਤਾਂ ਹਰਜਿੰਦਰ ਸਿੰਘ ਧਾਮੀ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅੰਮ੍ਰਿਤਸਰ, ਉਹਨੇ ਅਪਸ਼ਬਦ ਬੋਲੇ ਕਾਫੀ, ਉਹਨੂੰ ਮਤਲਬ ਬੁਰੇ ਸ਼ਬਦ ਬੋਲੇ ਜੋ ਆਪਾਂ ਇਸ ਰਾਹੀਂ ਬਿਆਨ ਨਹੀਂ ਕਰ ਸਕਦੇ। ਚਲੋ ਉਹਨੇ ਤਾਂ ਕਹਿਣ ਵਾਲੇ ਨੇ ਕਹਿਤਾ। ਤਾਂ ਉਹਦੇ ਤੇ ਜਿਹੜਾ ਹੈਗਾ ਪੰਜਾਬ ਰਾਜ ਮਹਿਲਾ ਕਮਿਸ਼ਨ ਨੇ ਵੀ ਐਕਸ਼ਨ ਲਿਆ ਸੀ। ਉਹ ਕੀ ਹੋਊਗਾ, ਕਦੋਂ ਹੋਊਗਾ, ਕਿਵੇਂ ਹੋਊਗਾ, ਕਾਸ ਤੋਂ ਹੋਊਗਾ ਤੇ ਕੀ ਜਗੀਰ ਕੌਰ ਉਹ 'ਤੇ ਕਾਰਵਾਈ ਕਰਾਵੇਗੀ, ਉਹ ਇੱਕ ਦੁਨਿਆਵੀ ਅਦਾਲਤ ਦਾ ਕੰਮ ਹੈ। ਜਿਹੜਾ ਇਹ ਫੈਸਲਾ ਆਇਆ, ਇਹ ਪੰਜ ਪਿਆਰਿਆਂ ਨੇ ਅਕਾਲ ਤਖਤ ਤੋਂ ਸੇਵਾ ਲਾਈ ਹੈ ਕਿ ਬੀਬੀ ਨੂੰ ਤੂੰ ਅਪਸ਼ਬਦ ਬੋਲੇ, ਇਸਤਰੀ ਜਾਤੀ ਦਾ ਸਨਮਾਨ ਨਹੀਂ ਕਰਦਾ, ਅਹਿਮ ਅਹੁਦੇ ਤੇ ਬੈਠਾ ਹੈ, ਤਾਂ ਧਾਮੀ ਨੂੰ, ਹਰਜਿੰਦਰ ਸਿੰਘ ਧਾਮੀ ਨੂੰ ਸਜ਼ਾ ਲਾਈ ਹੈ ਕਿ ਜੂਠੇ ਭਾਂਡੇ ਮਾਂਜਣੇ ਲੰਗਰ ਦੇ ਵਿੱਚ ਜਾ ਕੇ ਤੇ ਜੋੜਾ ਹਾਲ ਦੇ ਵਿੱਚ ਜੋੜੇ ਝਾੜਨੇ, ਸਾਫ਼ ਕਰਨੇ ਲੋਕਾਂ ਦੇ, ਸੰਗਤ ਦੇ, ਉਸ ਤੋਂ ਬਾਅਦ ਸਾਫ਼ ਸਫਾਈ ਕਰਨੀ, ਕੀਰਤਨ ਸੁਣਨਾ, ਗੁਰਬਾਣੀ ਪੜ੍ਹਨੀ, ਇਹ ਸਜ਼ਾ ਲਾਈ ਹੈ। ਤੇ ਧਾਮੀ ਸਾਹਿਬ ਹੁਣ ਲੱਗੇ ਹੋਏ ਆ ਜੋੜੇ ਝਾੜਨ ਤੇ ਭਾਂਡੇ ਮਾਂਜਣ। ਪੰਜ ਪਿਆਰਿਆਂ ਨੇ ਕਿਹਾ ਕਿ ਭਾਈ ਤੂੰ ਜਿਹੜਾ ਇਹ ਅਪਸ਼ਬਦ ਬੋਲਿਆ, ਇੱਕ ਵੱਡੀ ਸੰਸਥਾ ਦਾ ਪ੍ਰਧਾਨ ਹੋ ਕੇ ਜਿੱਥੇ ਹਰ ਇੱਕ ਬੰਦਾ ਨਤਮਸਤਕ ਹੁੰਦਾ ਹੈ ਔਰ ਸਿਰ ਝੁਕਾਉਂਦਾ ਹੈ, ਉਸ ਗੁਰੂ ਘਰ ਦਾ ਤੂੰ ਪ੍ਰਧਾਨ ਹੈ ਜਿਹਦੀ ਕਿ ਗੁਰਬਾਣੀ ਸਾਰੀ ਦੁਨੀਆ ਵਿੱਚ ਪ੍ਰਕਾਸ਼ ਹੁੰਦੀ ਹੈ, ਪ੍ਰਸਾਰਨ ਹੁੰਦੀ ਹੈ। ਸਾਰੀ ਦੁਨੀਆ ਵਿੱਚ ਬਾਣੀ ਪ੍ਰਸਾਰਨ ਹੁੰਦੀ ਹੈ ਤੇ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਹੁੰਦਾ ਹੈ। ਤੇ ਤੂੰ ਇਸਤਰੀਆਂ ਦੀ ਤੋਹੀਨ ਕੀਤੀ ਹੈ। ਇਹ ਸ਼ਬਦ ਜੰਗੀਰ ਕੌਰ ਨੂੰ ਨਹੀਂ ਬੋਲੇ, ਤੂੰ ਇਸਤਰੀ ਜਾਤੀ ਨੂੰ ਬੋਲਿਆ। ਤੇਰੇ ਮਨ ਵਿੱਚ ਅਜੇ ਕ੍ਰੋਧ ਹੈ। ਅਦੇ ਅਜੇ ਧਾਮੀ ਸਾਹਿਬ ਨੂੰ ਕਿਹਾ ਵੀ ਤੇਰੇ ਹਿਰਦੇ ਵਿੱਚ ਗੁਰਬਾਣੀ ਦਾ ਦੀਵਾ ਬਲਿਆ ਨਹੀਂ ਤੇ ਤੇਰੇ ਅੰਦਰ ਜਿਹੜੀ ਹੈਗੀ ਸ਼ਾਂਤੀ ਹੈ ਨਹੀਂ, ਧਿਆਨ ਤੋਂ ਭਟਕ ਗਿਆ ਤੇ ਸ਼ਾਂਤੀ ਭੰਗ ਹੋ ਗਈ ਤੇ ਤੂੰ ਰਾਜਸੀ ਲੀਡਰਾਂ ਦੀ ਜ਼ਿਆਦੇ ਕਠਪੁਤਲੀ ਬਣਿਆ ਹੋਇਆ ਹੈ ਕਿ ਰਾਜਸੀ ਲੀਡਰਾਂ ਨੇ ਤੁਹਾਨੂੰ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਲਾਇਆ, ਇਸ ਕਰਕੇ ਕਮੇਟੀ ਨੂੰ ਪਾਸੇ ਰੱਖ ਕੇ ਔਰ ਗੁਰੂ ਸਾਹਿਬ ਦੇ ਸਿਧਾਂਤਾਂ ਤੋਂ ਭਟਕ ਕੇ ਦੂਰ ਹੋ ਕੇ ਤੂੰ ਇੱਕ ਸਿਆਸੀ ਲੀਡਰਾਂ ਦੀ ਪੁਸ਼ਤ ਪਨਾਹੀ ਕਰਦਾ ਹੈ ਤੇ ਤੇਰੇ ਹਿਰਦੇ ਦੇ ਵਿੱਚ ਉਹ ਠੰਡ ਗੁਰੂ ਸਾਹਿਬ ਵਾਲੀ ਹੈ ਨਹੀਂ। ਇਸ ਕਰਕੇ ਜਿਹੜਾ ਧਾਮੀ ਹੈ ਉਹਨੂੰ ਭਾਈ ਸਜ਼ਾ ਲਾਈ ਹੈ ਤੇ ਉਹ ਦਰਬਾਰ ਸਾਹਿਬ ਵਿਖੇ ਲੰਗਰ ਹਾਲ ਦੇ ਵਿੱਚ ਭਾਂਡੇ ਮਾਂਜ ਰਿਹਾ ਹੈ ਤੇ ਸੰਗਤ ਦੇ ਜਿਹੜੇ ਜੋੜਾ ਘਰ ਵਿੱਚ ਜੋੜੇ ਸਾਫ਼ ਕਰ ਰਿਹਾ ਹੈ ਤੇ ਇਹ ਉਹਨੂੰ ਜਿਹੜੀ ਬਣਦੀ ਸਜ਼ਾ ਲਾਈ ਹੈ। ਹੁਣ ਜਿਹੜੇ ਭਰੋਸੇਯੋਗ ਸੂਤਰਾਂ ਤੋਂ ਪਤਾ ਲੱਗਿਆ ਕਿ ਜਦੋਂ ਸੇਵਾ ਪੂਰੀ ਹੋ ਗਈ ਤਾਂ ਹਰਜਿੰਦਰ ਸਿੰਘ ਧਾਮੀ ਦੀ ਪ੍ਰਧਾਨਗੀ ਵੀ ਖੁੱਸ ਸਕਦੀ ਹੈ। ਇਸ ਕਰਕੇ ਉਹ ਗਿਆਨੀ ਹਰਪ੍ਰੀਤ ਸਿੰਘ ਜੋ ਤਖਤ ਸਾਹਿਬ ਦੇ ਜਥੇਦਾਰ ਹੈ, ਉਹਦੇ ਸੰਬੰਧੀ ਉਹਦੇ ਵਿਰੁੱਧ ਜਿਹੜੀ ਮੀਟਿੰਗ ਬੁਲਾਈ ਸੀ ਉਹ ਕੈਂਸਲ ਕਰਤੀ ਤੇ ਨਾਲ ਜਿਹੜਾ ਉਹਦੇ ਖਿਲਾਫ ਮਤਾ ਪਾਇਆ ਸੀ ਜਾਂ ਇੱਕ ਤਿੰਨ ਮੈਂਬਰਾਂ ਦੀ ਪੜਤਾਲੀਆ ਕਮੇਟੀ ਬਣਾਈ ਸੀ, ਉਹ ਤੋਂ ਵੀ ਧਾਮੀ ਸਾਹਿਬ ਪਾਸੇ ਹੁੰਦੇ ਨਜ਼ਰ ਆ ਰਹੇ ਹੈ, ਜਿਹੜੇ ਕੋਦੇ ਸਾਡੂ ਵਾਲਾ ਮਸਲਾ ਸੀ ਗਿਆਨੀ ਹਰਪ੍ਰੀਤ ਸਿੰਘ ਵਾਲਾ। ਕਿਉਂਕਿ ਧਾਮੀ ਸਾਹਿਬ ਨੂੰ ਵੀ ਅਨੁਭਵ ਹੋ ਗਿਆ, ਪਤਾ ਲੱਗ ਗਿਆ ਕਿ ਮੈਂ ਇੱਕ ਸੱਚੇ ਸੁੱਚੇ ਬੰਦੇ ਨਾਲ ਕਿਉਂ ਮਿਸਬਿਹੇਵ ਕਰਾਂ, ਕਿਉਂ ਉਹਦੇ ਖਿਲਾਫ ਜਾਵਾਂ, ਕਿਉਂ ਮੈਂ ਮੀਟਿੰਗਾਂ ਬੁਲਾਵਾਂ, ਕਿਉਂ ਮੈਂ ਉਹਦੇ ਨਾਲ ਦੁਸ਼ਮਣੀ ਪਾਵਾਂ, ਦੁਨਿਆਵੀ ਦੁਸ਼ਮਣੀ ਕਿਉਂ ਪਾਵਾਂ। ਤਾਂ ਉਹਨੂੰ ਇਹ ਪਤਾ ਲੱਗ ਗਿਆ ਸੀ ਕਿ ਇਹ ਮੈਥੋਂ ਕੰਮ ਕਰਾ ਕੇ ਬਾਦਲ ਕੇ ਮੇਰੀ ਵੀ ਛੁੱਟੀ ਕਰਨਗੇ। ਇਹ ਸੱਚਾਈ ਹੈ ਕਿ ਹਰਜਿੰਦਰ ਸਿੰਘ ਧਾਮੀ ਦੀ ਜਿਹੜੀ ਛੁੱਟੀ ਹੋਵੇਗੀ ਤੇ ਦੋ ਚਾਰ ਦਿਨਾਂ ਦੇ ਵਿੱਚ ਤੁਹਾਡੇ ਸਾਹਮਣੇ ਹੈ ਹਰਜਿੰਦਰ ਸਿੰਘ ਧਾਮੀ ਦੀ ਤੇ ਸੁਖਬੀਰ ਬਾਦਲ ਦੀ ਗਰਾਰੀ ਹੈ ਜਿਹੜੀ ਪੇਚ ਹੈ, ਪੇਚ ਕਹਿੰਦੇ ਆਪਾਂ ਉਹ ਫਸਣਗੇ। ਇਹ ਉੱਭਰ ਕੇ ਗੱਲ ਸਾਹਮਣੇ ਆਊ। ਦੋ ਚਾਰ ਦਿਨ ਤੁਸੀਂ ਵੇਟ ਕਰੋ, ਇੰਤਜ਼ਾਰ ਕਰੋ। ਇਸ ਮਾਧਿਅਮ ਰਾਹੀਂ ਤੁਹਾਨੂੰ ਮੈਂ ਬੇਨਤੀ ਕਰ ਰਿਹਾ, ਜੋ ਮੇਰੀ ਸਾਡੀ ਆਡੀਅੰਸ ਹੈ ਸੁਣ ਰਹੀ ਹੈ, ਜੋ ਚੈਨਲ ਨੂੰ ਪਿਆਰ ਕਰਦੇ ਹੈ, ਤੇ ਦੋ ਚਾਰ ਦਿਨਾਂ ਦੇ ਵਿੱਚ ਭਾਈ ਤੁਹਾਨੂੰ ਉਹ ਸੀਨ ਵੀ ਸਾਰਾ ਦਿਖਾਵਾਂਗੇ ਤੱਥਾਂ ਦੇ ਆਧਾਰ ਤੇ, ਜਿਹੜੀਆਂ ਕਿਆਸ ਰਾਈਆਂ ਅੰਦਰੋਂ ਗੱਲ ਆਈ ਹੈ ਕਿ ਹਰਜਿੰਦਰ ਸਿੰਘ ਧਾਮੀ ਦੀ ਵੀ ਛੁੱਟੀ ਹੋਵੇਗੀ। ਤੇ ਉਹ ਤੇ ਜੰਗੀਰ ਕੌਰ ਤੇ ਕੋਈ ਬਾਹਲਾ ਨਹੀਂ ਲਿਆ, ਸੂ ਮੋਟੋ ਲਿਆ ਜਿਹੜਾ, ਉਹ ਜੰਗੀਰ ਕੌਰ ਕਰਕੇ ਨਹੀਂ ਲਿਆ। ਇਹ ਵੀ ਤੁਹਾਨੂੰ ਦੱਸ ਦਈਏ ਵੀ ਜੰਗੀਰ ਕੌਰ ਨੂੰ ਗਾਲਾਂ ਕੱਢੀਆਂ ਜਾਂ ਅਪਸ਼ਬਦ ਬੋਲੇ ਹੈ, ਜੰਗੀਰ ਕੌਰ ਕਰਕੇ ਨਹੀਂ ਲਿਆ ਪੰਜ ਪਿਆਰਿਆਂ ਨੇ। ਇਹ ਸਿੱਖ ਰਹਿਤ ਮਰਯਾਦਾ ਦੇ ਮੁਤਾਬਕ ਉਸ ਸੰਸਥਾ ਦੇ ਜਿਹੜਾ ਹੈਗਾ ਵਿਧੀ ਵਿਧਾਨ ਦੇ ਮੁਤਾਬਕ ਇੱਕ ਇਸਤਰੀ ਜਾਤੀ ਨੂੰ ਇਹ ਸ਼ਬਦ ਬੋਲਣੇ, ਉਹਦੇ ਕਰਕੇ ਸੂ ਮੋਟੋ ਲਿਆ ਜਿਹੜਾ। ਇਸ ਕਰਕੇ ਜਿਹੜਾ ਧਾਮੀ ਨੂੰ ਸਜ਼ਾ ਲਾਈ ਹੈ ਤੇ ਹੱਕਦਾਰ ਵੀ ਸੀ।
ਇਹ ਵੀ ਕੋਈ ਦੋ ਰਾਏ ਨਹੀਂ, ਇਸ ਸਜ਼ਾ ਦਾ ਹੱਕਦਾਰ ਵੀ ਸੀ। ਤੇ ਧਾਮੀ ਸਾਹਿਬ ਦੀ ਜਦੋਂ ਰਿਕਾਰਡਿੰਗ ਆਡੀਓ ਵਾਇਰਲ ਹੋ ਗਈ ਸੀ, ਗੁਰਿੰਦਰ ਸਿੰਘ ਕੋਟਕਪੂਰਾ ਜੋ ਤੋਂ ਹੈ, ਜੋ ਸਪੋਕਸਮੈਨ ਦੇ ਪੱਤਰਕਾਰ ਹੈ, ਜਦੋਂ ਇਹ ਆਡੀਓ ਵਾਇਰਲ ਹੋ ਗਈ ਸੀ ਤਾਂ ਧਾਮੀ ਸਾਹਿਬ ਨੇ ਨੈਤਿਕ ਆਧਾਰ ਤੇ ਨੈਤਿਕ ਦੇ ਆਧਾਰ ਤੇ ਜਿਹੜਾ ਹੈਗਾ ਅਸਤੀਫਾ ਦੇ ਦੇਣਾ ਚਾਹੀਦਾ ਸੀ, ਤਾਂ ਕਿ ਲੋਕ ਵੀ ਉਹਨੂੰ ਮਾਫ ਕਰ ਦਿੰਦੇ ਵੀ ਯਾਰ ਹਾਂ, ਇਸ ਤੋਂ ਗਲਤੀ ਹੋਈ ਹੈ। ਤੇ ਗਲਤੀ ਨੂੰ ਅਹਿਸਾਸ ਕਰਦਿਆਂ ਹੋਏ ਉਹਨਾਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਪ੍ਰਧਾਨਗੀ ਤੋਂ ਅਸਤੀਫਾ ਦੇ ਦਿੱਤਾ। ਹੁਣ ਹੁਣ ਸਜ਼ਾ ਵੀ ਚਲੋ ਲਾਈ ਹੈ, ਚਲੋ ਪੁੰਨ ਨਾਲੇ ਫਲੀਆਂ ਇੰਨੇ ਬਹਾਨੇ ਨਾਲ ਸੇਵਾ ਕਰ ਲੈਣਗੇ, ਤੇ ਨਾਲ ਹੁਣ ਉਹਨਾਂ ਦੀ ਜਿਹੜੀ ਪ੍ਰਧਾਨਗੀ ਵੀ ਜਾਊਗੀ, ਫਿਰ ਉਹ ਜਿਹੜਾ ਹੈਗਾ ਉਹ ਇਹ ਪ੍ਰਧਾਨਗੀ ਇਸ ਤਰ੍ਹਾਂ ਜਾਣੀ ਕੁਛ ਗੱਲ ਹੋਰ ਹੈ, ਤੇ ਉਵੇਂ ਪ੍ਰਧਾਨਗੀ ਛੱਡਣੀ ਸੀ ਗੱਲ ਕੁਛ ਹੋਰ ਸੀ। ਤੇ ਅਸੀਂ ਪਹਿਲਾਂ ਵੀ ਕਿਹਾ, ਕਈ ਵੀਡੀਓ ਦੇ ਵਿੱਚ ਵੀ ਕਿਹਾ ਵੀ ਭਾਈ ਇਹ ਬਾਦਲ ਕੇ ਹੈ। ਪ੍ਰਕਾਸ਼ ਸਿੰਘ ਬਾਦਲ ਸੁਖਬੀਰ ਬਾਦਲ ਨੂੰ ਜਾਂਦਾ ਜਾਂਦਾ ਕਹਿ ਗਿਆ ਸੀ ਕਿ ਸ਼੍ਰੋਮਣੀ ਕਮੇਟੀ ਤੇ ਕਬਜ਼ਾ ਰੱਖੀ, ਸ਼੍ਰੋਮਣੀ ਕਮੇਟੀ ਆਪਣਾ ਰਾਜ ਭਾਗ ਦਵਾਊਗੀ ਆਪਾਂ ਨੂੰ, ਉੱਥੇ ਹਰ ਤਰ੍ਹਾਂ ਦੇ ਲੋਕ ਆਉਂਦੇ ਆ, ਆਸਥਾ ਨਾਲ ਜੁੜੇ ਹੋਏ ਆ, ਆਸਥਾ ਦੇ ਆਧਾਰ ਤੇ ਸਰਕਾਰਾਂ ਬਣਦੀਆਂ ਨਾ, ਸ਼੍ਰੋਮਣੀ ਕਮੇਟੀ ਨਾ ਕਹਿੰਦਾ ਛੱਡੀ। ਇਹ ਭਾਈ ਬਾਦਲ ਕੇ ਹੈ, ਬੰਦੇ ਨੂੰ ਲਿਆਉਂਦੇ ਇਹ ਸ਼ਾਨੋ ਸ਼ੌਕਤ ਨਾਲ ਹੈ, ਬਾਜਿਆਂ ਨਾਲ ਲਿਆਉਂਦੇ ਆ, ਘੋੜਿਆਂ ਤੇ ਲਿਆਉਂਦੇ ਆ, ਹਾਥੀਆਂ ਤੇ ਚੜ੍ਹਾ ਕੇ ਲਿਆਉਂਦੇ ਆ, ਚਾਹੇ ਪ੍ਰਧਾਨ ਆ, ਚਾਹੇ ਜਥੇਦਾਰ ਆ, ਚਾਹੇ ਕੁਛ ਵੀ ਹੈ, ਤੇ ਜਦੋਂ ਭੇਜਦੇ ਆ ਉਹ ਗਧੇ ਤੇ ਚੜ੍ਹਾ ਕੇ ਭੇਜਦੇ ਆ, ਬੁਰਾ ਹਾਲ ਕਰ ਦਿੰਦੇ ਆ। ਇਹ ਪਿਛਲਾ ਤੁਸੀਂ ਇਤਿਹਾਸ ਦੇਖ ਲਓ, ਜਦੋਂ ਜਦੋਂ ਸਰਕਾਰਾਂ ਰਹੀਆਂ ਜਥੇਦਾਰਾਂ ਤੋਂ ਕੀ ਕਰਾਇਆ, ਜਥੇਦਾਰਾਂ ਨੇ ਕੀ ਕੀਤਾ, ਤੇ ਜਥੇਦਾਰ ਗਏ ਕਿਵੇਂ ਹੈ, ਤੇ ਜਥੇਦਾਰਾਂ ਨੂੰ ਬਾਅਦ ਵਿੱਚ ਸੰਗਤ ਨੇ ਵੀ ਮੂੰਹ ਨਹੀਂ ਲਾਇਆ ਤੇ ਜਲੀਲ ਕੀਤੇ ਹੈ। ਇਸ ਕਰਕੇ ਜੋ ਵੀ ਸ਼੍ਰੋਮਣੀ ਕਮੇਟੀ ਵਿੱਚ ਕੰਮ ਕਰਦੇ ਆ, ਚਾਹੇ ਉਹ ਸੇਵਾਦਾਰ ਸੇਵਾਦਾਰ ਹੀ ਹੁੰਦੇ ਸਾਰੇ, ਚਾਹੇ ਉਹ ਸੇਵਾਦਾਰ ਹੈ, ਚਾਹੇ ਉਹ ਗ੍ਰੰਥੀ ਸਾਹਿਬ ਹੈ, ਹੈੱਡ ਗ੍ਰੰਥੀ ਹੈ, ਸੈਕਟਰੀ ਹੈ, ਜਨਰਲ ਸੈਕਟਰੀ ਹੈ, ਚੀਫ ਸੈਕਟਰੀ ਹੈ, ਪੰਜ ਪਿਆਰਿਆਂ ਦੇ ਵਿੱਚ ਹੈ, ਸਿੰਘ ਸਾਹਿਬ ਹੈ, ਔਰ ਹੋਰ ਜੋ ਵਿੰਗਾਂ ਦੇ ਵਿੱਚ ਕੰਮ ਕਰਦੇ ਆ, ਲੰਗਰ ਹਾਲ ਦੇ ਵਿੱਚ ਕੰਮ ਕਰਦੇ ਆ, ਸਮੁੰਦਰੀ ਹਾਲ ਦੇ ਵਿੱਚ ਕੰਮ ਕਰਦੇ ਆ, ਔਰ ਤੋਸ਼ਖਾਨੇ ਵਿੱਚ ਕੰਮ ਕਰਦੇ ਆ, ਕਢਾਈ ਸਿਲਾਈ ਦਾ ਜਿਹੜੇ ਕੰਮ ਕਰਦੇ ਆ, ਜੋ ਆਪਣੇ ਚੋਲੇ ਬਣਾ ਕੇ ਦਿੰਦੇ ਆ ਟੇਲਰ ਦਾ, ਇਹ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਆਪਦਾ ਭਾਈ ਸੰਭਲ ਕੇ ਰਿਹਾ ਕਰੋ। ਇਹ ਬਾਹਲੀ ਜਦੋਂ ਹਵਾ ਛਕਾ ਦਿੰਦੇ ਆ ਤੇ ਫਿਰ ਇਹ ਕਿਰਦਾਰ ਕੁਸ਼ੀ ਕਰਕੇ ਘਰੇ ਤੋਰਦੇ ਆ। ਹੋਈ ਵੀ ਹੈ, ਕਰਨਗੇ ਵੀ, ਅੱਗੇ ਹੋਵੇਗੀ ਵੀ। ਜਦੋਂ ਸ਼੍ਰੋਮਣੀ ਕਮੇਟੀ ਤੋਂ ਬਾਦਲ ਕਾ ਕਬਜ਼ਾ ਚਲਿਆ ਗਿਆ, ਤਾਂ ਇਹ ਜ਼ੀਰੋ ਹੋ ਜਾਣਗੇ। ਜ਼ੀਰੋ ਵੈਸੇ ਅੱਜ ਵੀ ਹੈ, ਪਰ ਉੱਥੇ ਇਹਨਾਂ ਦੀ ਜਿਹੜੀ ਨਬਜ ਹੈ, ਧੜਕਣ ਹੈ ਦਿਲ ਦੀ, ਉਹ ਉੱਥੇ ਧੜਕਦੀ ਹੈ ਤੇ ਕੋਈ ਨਾ ਕੋਈ ਇਹ ਵਿਉਂਤਬੰਦੀ ਬਣਾਉਣਗੇ, ਕੋਈ ਨਾ ਕੋਈ ਜੁਗਾੜ ਹੈ ਜਿਹੜਾ ਪੰਜਾਬੀ ਚ ਕਹਿੰਦੇ ਆਪਾਂ, ਇਹ ਲਾ ਕੇ ਫੇਰ ਵੀ ਇਹ ਸਰਕਾਰ ਬਣਾਉਣ ਦੀ ਕੋਸ਼ਿਸ਼ ਕਰਨਗੇ। ਪਰ ਲੋਕ ਹੈ ਜਿਹੜੇ ਪੰਜਾਬੀ ਹੈ, ਉਹ ਸ਼ਾਇਦ ਹੁਣ ਇਹਨਾਂ ਨੂੰ ਮੂੰਹ ਨਹੀਂ ਲਾਉਣਗੇ। ਸੋ ਇਹ ਵੱਡੀ ਅਪਡੇਟ ਹੈ, ਤੁਹਾਨੂੰ ਦੱਸ ਰਹੇ ਹਾਂ ਕਿ ਹਰਜਿੰਦਰ ਸਿੰਘ ਧਾਮੀ ਜੋੜੇ ਝਾੜੇਗਾ ਸੰਗਤ ਦੇ ਔਰ ਭਾਂਡੇ ਮਾਂਜੇਗਾ ਤੇ ਅੱਗੇ ਅੱਗੇ ਜੋ ਸੇਵਾ ਲਾਈ ਹੈ, ਉਹ ਇਹ ਜੰਗੀਰ ਕੌਰ ਨੂੰ ਜਿਹੜਾ ਅਪਸ਼ਬਦ ਬੋਲਿਆ, ਉਹਦੀ ਸੇਵਾ ਲਾਈ ਹੈ ਤੇ ਉਹਨੇ ਸ਼ੁਰੂ ਵੀ ਕਰਤਾ ਇਹ ਕੰਮ। ਸੋ ਵੀਡੀਓ ਚੰਗੀ ਲੱਗੀ, ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਧੰਨਵਾਦ।